ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਜੋ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਪ੍ਰਧਾਨ ਅਮਰਜੀਤ ਕੌਰ ਛਾਬੜਾ ਮਹੂ ਤੋਂ ਅੱਜ ਤਲਵੰਡੀ ਭਾਈ ਵਿੱਚ ਪਹੁੰਚੇ ਆ। ਮੁੱਦਕੀ ਤੇ ਤਲਵੰਡੀ ਭਾਈ ਦੀਆਂ ਜੋ ਸੇਵਾਵਾਂ ਸੀ, ਪੈਨਸ਼ਨਾਂ ਸੀ, ਅੱਜ ਅੰਗਹੀਨ ਤੇ ਗਰੀਬ ਪਰਿਵਾਰਾਂ ਨੂੰ ਜੋ ਕਿ ਚੈੱਕ ਦਿੱਤੇ ਗਏ। ਇਸ ਕਰਕੇ ਜੋ ਅਮਰਜੀਤ ਕੌਰ ਮੈਡਮ ਛਾਬੜਾ ਜੀ ਕਹਿ ਰਹੇ ਆ ਕਿ ਡਾਕਟਰ ਐਸ ਪੀ ਓਬਰਾਏ ਵੱਲੋਂ ਹਰ ਤਰ੍ਹਾਂ ਦੀਆਂ ਜੋ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ, ਜਿਵੇਂ ਲੈਬੋਰਟਰੀ ਹੋ ਗਈ, ਕੰਪਿਊਟਰ ਸਿਸਟਮ ਹੋ ਗਿਆ, ਬੱਚਿਆਂ ਨੂੰ ਹੁਨਰ ਦੇਣ ਵਾਸਤੇ, ਬੇਟੀਆਂ ਨੂੰ ਸਿਲਾਈ ਦੇ ਹੁਨਰ ਦੇਣ ਵਾਸਤੇ, ਹਰ ਤਰ੍ਹਾਂ ਦੇ ਜੋ ਕੰਮ ਹੈ ਡਾਕਟਰ ਐਸ ਪੀ ਓਬਰਾਏ ਵੱਲੋਂ ਕੀਤੇ ਜਾਂਦੇ ਆ। ਇਸ ਕਰਕੇ ਡਾਕਟਰ ਐਸ ਪੀ ਓਬਰਾਏ ਬਹੁਤ ਹੀ ਸਮਾਜ ਸੇਵੀ ਸੰਸਥਾ ਦੇ ਮੁਖੀ, ਜਿਨ੍ਹਾਂ ਨੇ ਬਹੁਤ ਹੀ ਵੱਡਾ ਉਪਰਾਲਾ ਆਪਣੇ ਵੱਲੋਂ ਕੀਤਾ। ਪ੍ਰੇਮ ਮਨਚੰਦਾ, ਰਿਪੋਰਟਰ, ਮੁੱਦਕੀ। ਹਾਂਜੀ, ਅੱਜ ਤਲਵੰਡੀ ਭਾਈ ਤੋਂ ਜੋ ਸਾਡੇ ਵੀਰਪਾਲ ਸਿੰਘ, ਜੋ ਕਿ ਸਮਾਜ ਸੇਵੀ ਦੀ ਪੂਰੀ ਮਦਦ ਕਰ ਰਹੇ ਆ ਤੇ ਸੇਵਾ ਦੇ ਨਾਲ ਸੇਵਾ ਨਿਭਾ ਰਹੇ ਆ। ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੋ ਪੈਨਸ਼ਨਾਂ ਵੰਡੀਆਂ ਤਲਵੰਡੀ ਭਾਈ ਤੋਂ ਮੁੱਦਕੀ 'ਚ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੋ ਅੱਜ ਤਲਵੰਡੀ ਭਾਈ ਦੇ ਵਿੱਚ ਅੰਗਹੀਨ ਪਰਿਵਾਰਾਂ ਨੂੰ, ਗਰੀਬ ਪਰਿਵਾਰਾਂ ਨੂੰ, ਵਿਧਵਾ ਨੂੰ ਪੈਨਸ਼ਨਾਂ ਦਿੱਤੀਆਂ ਗਈਆਂ, ਉਸ ਬਾਰੇ ਕੀ ਗੱਲਬਾਤ ਕਰਨਾ ਚਾਹੋਗੇ?
ਅਸੀਂ ਧੰਨਵਾਦੀ ਹਾਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ, ਜਿਨ੍ਹਾਂ ਦੇ ਸਾਡੇ ਬਹੁਤ ਹੀ ਮਿਹਨਤੀ ਅਮਰਜੀਤ ਕੌਰ ਛਾਬੜਾ ਜੀ, ਜੋ ਜ਼ਿਲ੍ਹਾ ਪ੍ਰਧਾਨ ਨੇ, ਉਹ ਦਿਨ ਰਾਤ ਮਿਹਨਤ ਕਰ ਰਹੇ ਆ। ਅੱਜ ਸਾਡੇ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਅਤੇ ਮੁੱਦਕੀ ਦੀਆਂ ਕਰੀਬ ਲਗਭਗ 20 ਪੈਨਸ਼ਨਾਂ, 20 ਔਰਤਾਂ ਨੂੰ ਪੈਨਸ਼ਨਾਂ ਵੰਡੀਆਂ ਗਈਆਂ। ਅਸੀਂ ਧੰਨਵਾਦੀ ਹਾਂ। ਇਹ ਇੱਕ ਬਹੁਤ ਹੀ ਸ਼ਲਾਘਾਯੋਗ ਉਦਮ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਵੀ ਨੇ ਕਿਹਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਦ। ਇਹ ਇੱਕ ਬਹੁਤ ਹੀ ਸ਼ਲਾਘਾਯੋਗ ਉਦਮ ਕਰ ਰਹੇ ਆ ਕਿ ਅੱਜ ਦੇ ਸਮੇਂ ਵਿੱਚ ਜੋ ਗਰੀਬ ਔਰਤਾਂ, ਵਿਧਵਾ ਔਰਤਾਂ, ਅੰਗਹੀਣ ਔਰਤਾਂ, ਇਹ ਜਿਹੜਾ ਟਰੱਸਟ ਉਹਨਾਂ ਦੀ ਸਹਾਇਤਾ ਕਰ ਰਿਹਾ। ਅਸੀਂ ਬਹੁਤ ਧੰਨਵਾਦੀ ਹਾਂ ਓਬਰਾਏ ਸਾਹਿਬ ਦੇ ਵੀ ਤੇ ਮੈਡਮ ਅਮਰਜੀਤ ਕੌਰ ਛਾਬੜਾ ਦੇ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਦਿਨ ਰਾਤ ਮਿਹਨਤ ਕਰ ਰਹੇ ਆ। ਬਹੁਤ ਬਹੁਤ ਧੰਨਵਾਦ।
ਹਾਂਜੀ, ਜੋ ਅੱਜ ਡਾਕਟਰ ਐਸ ਪੀ ਓਬਰਾਏ ਵੱਲੋਂ ਮਹੀਨੇਵਾਰ ਜੋ ਪੈਨਸ਼ਨ ਵੰਡੀ ਜਾ ਰਹੀ ਹੈ ਅੰਗਹੀਨ ਗਰੀਬ ਪਰਿਵਾਰਾਂ ਨੂੰ, ਅੱਜ ਅਸੀਂ ਮੈਡਮ ਜ਼ਿਲ੍ਹਾ ਫਿਰੋਜ਼ਪੁਰ ਦੇ ਪ੍ਰਧਾਨ ਮੈਡਮ ਅਮਰਜੀਤ ਕੌਰ ਛਾਬੜਾ ਮਹੂ ਤੋਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਡਾਕਟਰ ਐਸ ਪੀ ਓਬਰਾਏ ਵੱਲੋਂ ਕੀ ਕੀ ਸੇਵਾਵਾਂ ਦਿੱਤੀਆਂ ਜਾਂਦੀਆਂ, ਕਿੰਨੀਆਂ ਪੈਨਸ਼ਨਾਂ ਹੁਣ ਤੱਕ ਅੱਜ ਵੰਡੀਆਂ ਗਈਆਂ ਮੁੱਦਕੀ ਤੇ ਤਲਵੰਡੀ ਭਾਈ ਵਿੱਚ। ਹਾਂਜੀ ਮੈਮ, ਕੀ ਕਹੋਗੇ?
ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ ਡਾਕਟਰ ਐਸ ਪੀ ਸਿੰਘ ਉਬਰਾਏ ਜੀ ਵੱਲੋਂ, ਜੋ ਕਿ ਹਮੇਸ਼ਾ ਹੀ ਬਹੁਤ ਇੱਥੇ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਅੰਦਰ ਬਹੁਤ ਹੀ ਸੇਵਾਵਾਂ ਜੋ ਕਿ ਉਹਨਾਂ ਵੱਲੋਂ ਚੱਲ ਰਹੀਆਂ ਨੇ, ਇਸੇ ਲੜੀ ਨੂੰ ਅੱਜ ਅੱਗੇ ਤੋਰਦੇ ਹੋਏ ਅੱਜ ਜਿਹੜੀਆਂ ਤਲਵੰਡੀ ਭਾਈ ਦੇ ਵਿੱਚ ਤੇ ਮੁੱਦਕੀ ਦੀਆਂ ਜਿਹੜੀਆਂ ਇੱਥੇ ਅੱਜ 20 ਪੈਨਸ਼ਨਾਂ ਜਿਹੜੀਆਂ ਉਹ ਵੰਡੀਆਂ ਗਈਆਂ ਨੇ। ਤੇ ਇਹ ਲੋੜਵੰਦ ਉਹਨਾਂ ਵਿੱਚ ਆਉਂਦੇ ਨੇ ਜਿਹੜੇ ਕੋਈ ਅੰਗਹੀਣ ਹੈ, ਵਿਧਵਾ ਆ ਜਾਂ ਜਿਨ੍ਹਾਂ ਦਾ ਕੋਈ ਨਹੀਂ ਹੈਗਾ, ਤੇ ਉਹਨਾਂ ਵਾਸਤੇ ਜਿਹੜੀ ਸਹਾਇਤਾ ਦਿੱਤੀ ਜਾਂਦੀ ਹੈ। ਤੇ ਉਹਦੇ ਨਾਲ ਨਾਲ ਜਿਹੜਾ ਪਿਛਲੇ ਸਾਲ ਜੋ ਕਿ ਹੜ੍ਹਾਂ ਕਾਰਨ ਬਹੁਤ ਹੀ ਘਰ ਨੁਕਸਾਨੇ ਗਏ ਸੀਗੇ, ਉਹ ਮੱਲਾਂ ਵਾਲਾ ਸਾਈਡ ਦੇ ਨਾਲ ਜਿਹੜੇ ਪਿੰਡ ਨੇ, ਜੋ ਕਿ ਉਹਨਾਂ ਵੱਲੋਂ ਜਿਹੜੇ ਸਥਾਈ ਘਰ ਪਾਸ ਹੋਏ ਨੇ, ਉਹਨਾਂ ਦਾ ਵੀ ਉਹ ਕੰਮ ਚੱਲ ਰਿਹਾ ਹੈ। ਅਸੀਂ ਡਾਕਟਰ ਐਸ ਪੀ ਸਿੰਘ ਉਬਰਾਏ ਦਾ ਧੰਨਵਾਦ ਕਰਦੇ ਹਾਂ ਉਹਨਾਂ ਵੱਲੋਂ ਭੇਜੀਆਂ ਸੇਵਾਵਾਂ ਦਾ।
ਹਾਂਜੀ, ਜੋ ਅੱਜ
310।
ਇਹ ਮੇਰੀ ਮੰਮੀ ਦਾ ਨੰਬਰ ਹੈ ਜੀ।
ਇਹ ਡੈਡੀ ਨੇ ਰੱਖਿਆ ਸੀਗਾ ਨਾ?
ਡੈਡੀ ਮੇਰਾ ਘੱਟ ਵੱਧ ਹੀ ਦੱਸਦਾ, ਸਾਡੇ ਨਾਲ ਲੜਿਆ ਨਾ।
ਕਰਮਜੀਤ ਕੌਰ ਹੈ ਨਾ ਤੁਹਾਡਾ ਨਾਮ?
ਹਾਂਜੀ, ਕਰਮਜੀਤ ਰਾਣੀ।
ਕਰਮਜੀਤ ਰਾਣੀ। ਠੀਕ ਹੋ?
ਅਮਰਜੀਤ ਕੌਰ ਹੈ? ਅਮਰਜੀਤ।
ਇੱਥੇ ਆ ਜਾਓ ਨਾ ਮਾਤਾ ਜੀ। ਨਹੀਂ, ਨਹੀਂ, ਇੱਥੇ ਆਓ।
ਨਹੀਂ, ਕੋਈ ਗੱਲ ਨਹੀਂ।